ਪੰਜਾਬੀ ਗਾਇਕ Diljit Dosanjh ਤੇ ਦਿੱਲੀ 'ਚ ਚੱਲ ਰਹੇ ਕਿਸਾਨ ਅੰਦੋਲਨ ਨੂੰ ਫੰਡਿੰਗ ਕਰਨ ਦਾ ਇਲਜ਼ਾਮ ਲੱਗਾ ਹੈ, ਜਿਸ ਤੋਂ ਬਾਅਦ ਲੀਗਲ ਰਾਈਟਸ ਆਬਜ਼ਰਵੇਟਰੀ ਵੱਲੋਂ ਦਾਇਰ ਸ਼ਿਕਾਇਤ ਦਾ ਨੋਟਿਸ ਲੈਂਦਿਆਂ ਇਨਕਮ ਟੈਕਸ ਵਿਭਾਗ ਨੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਵਿਭਾਗ ਨੇ Diljit Dosanjh ਵੱਲੋਂ ਯੂਕੇ, ਕੈਨੇਡਾ ਤੋਂ ਕਥਿਤ ਤੌਰ ਤੇ ਦਿੱਤੇ ਗਏ ਫੰਡਾਂ ਦੀ ਜਾਂਚ ਸ਼ੁਰੂ ਕੀਤੀ ਹੈ। ਇਸ ਦੌਰਾਨ Diljit Dosanjh ਦੇ ਨਾਲ-ਨਾਲ ਪੰਜਾਬੀ music label company Speed Records ਦਾ ਵੀ ਨਾਮ ਸਾਹਮਣੇ ਆਇਆ ਹੈ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਕਿ ਸਪੀਡ ਰਿਕਾਰਡਸ ਨਾਮ ਦੀ ਕੰਪਨੀ ਮਨੀ ਲਾਂਡਰਿੰਗ ਅਤੇ ਪੈਸੇ ਦੀ ਰੂਟਿੰਗ ਦੀਆਂ ਗਤੀਵਿਧੀਆਂ ਵਿੱਚ ਸ਼ਾਮਲ ਹੈ ਅਤੇ ਕਿਸਾਨ ਅੰਦੋਲਨ ਨੂੰ ਫੰਡਿੰਗ ਵੀ ਕਰ ਰਿਹਾ ਹੈ। ਇਸ ਦੇ ਨਾਲ-ਨਾਲ ਇਸ ਦਾ ਸਿੱਧਾ ਸੰਬੰਧ ਖਾਲਸਾ ਏਡ ਨਾਲ ਵੀ ਦੱਸਿਆ ਗਿਆ ਹੈ। LRO ਵੱਲੋਂ ਆਪਣੀ ਸ਼ਿਕਾਇਤ ਵਿੱਚ ਇਹ ਦੋਸ਼ ਲਾਇਆ ਗਿਆ ਹੈ ਕਿ ਸਪੀਡ ਰਿਕਾਰਡਸ ਸਾਲ 2011 ਤੋਂ ਲੈ ਕੇ ਸਾਲ 2020 ਤੱਕ ਵੱਖ-ਵੱਖ ਨਾਵਾਂ ਨਾਲ ਆਪਣੇ ਨਾਮ ਨੂੰ ਰਜਿਸਟਰ ਕਰਾਉਂਦਾ ਹੈ। ਉਸ ਤੋਂ ਬਾਅਦ ਉਸ ਕੰਪਨੀਆਂ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਫੇਮਸ ਸਟੂਡੀਓ ਲਿਮਟਿਡ ਨਾਂ ਦੀ ਇੱਕ ਹੋਰ ਕੰਪਨੀ ਨੂੰ 9 ਅਗਸਤ 2016 ਨੂੰ ਸ਼ੁਰੂ ਕੀਤਾ ਗਿਆ ਸੀ ਅਤੇ 16 ਜਨਵਰੀ 2018 ਨੂੰ ਇਸ ਨੂੰ ਬੰਦ ਕਰ ਦਿੱਤਾ ਗਿਆ। ਇਸ ਦੇ ਡਾਇਰੈਕਟਰ ਸੁਦੀਪ ਸਿੰਘ ਕੱਕ ਅਤੇ ਦਲਜੀਤ ਸਿੰਘ ਦੱਸੇ ਜਾ ਰਹੇ ਨੇ। ਸ਼ਿਕਾਇਤਕਰਤਾ ਨੇ ਇੱਥੇ ਇੱਕ ਹੋਰ ਖੁਲਾਸਾ ਕੀਤਾ ਹੈ। ਉਸਨੇ ਦੱਸਿਆ ਕਿ ਦਲਜੀਤ ਸਿੰਘ ਦਾ ਜਨਮ ਉਸੇ ਮਹੀਨੇ ਅਤੇ ਸਾਲ ਜਨਵਰੀ 1984 ਵਿੱਚ ਹੋਇਆ ਸੀ, ਜਦੋਂ ਅਦਾਕਾਰ ਗਾਇਕ Diljit Dosanjh ਦਾ ਜਨਮ ਹੋਇਆ। ਹਾਲਾਂਕਿ ਸ਼ਿਕਾਇਤ ਵਿੱਚ ਇਹ ਵੀ ਕਿਹਾ ਗਿਆ ਕਿ ਇਹ ਸਾਫ਼ ਨਹੀਂ ਹੈ ਕਿ ਦੋਹੇ ਵਿਅਕਤੀ ਇੱਕ ਹੀ ਹਨ। ਉਹਨਾਂ ਕਿਹਾ ਕਿ ਗੌਰ ਕਰਨ ਯੋਗ ਹੈ ਕਿ Diljit Dosanjh ਚੱਲ ਰਹੇ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨਾਂ ਦਾ ਸਮਰਥਕ ਹੈ ਅਤੇ ਇਸ ਨੇ ਕਿਸਾਨਾਂ ਲਈ 1 ਕਰੋੜ ਰੁਪਏ ਦਾਨ ਵੀ ਕੀਤੇ ਸੀ, ਜਿਸ ਤੋਂ ਬਾਅਦ ਇਨਕਮ ਟੈਕਸ ਇਹਨਾਂ ਤੱਥਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਾਂਚ ਕਰ ਰਿਹਾ ਹੈ।
ABP Sanjha, Josh, Jazba, Junoon.